تہانوں ساریاں نوں پتہ ہی آ کہ کیویں ساری دنیا وچ اتھل پتھل ہو رہی آ۔ ਦੁਨੀਆ ਬੜੀ ਤੇਜ਼ੀ ਨਾਲ ਬਦਲਦੀ ਪਈ ਆ। ਵੈਨੇਜ਼ੁਏਲਾ ਦੇ ਰਾਸ਼ਟਰਪਤੀ ਦਾ ਅਮਰੀਕਾ ਵੱਲੋਂ ਚੁੱਕੇ ਜਾਣਾ, ਰੂਸ ਯੂਕਰੇਨ ਯੁੱਧ ਦਾ ਜਾਰੀ ਰਹਿਣਾ, ਮਿਡਲ ਈਸਟ ਵਿੱਚ ਹਮਾਸ ਇਜ਼ਰਾਈਲ ਦੀ ਜੰਗ ਦਾ ਵੀ ਚੱਲਦੇ ਰਹਿਣਾ, ਈਰਾਨ ਤੇ ਅਮਰੀਕੀ ਹਮਲੇ ਦੀ ਪੂਰੀ ਤਿਆਰੀ ਆ ਇਸ ਸਮੇਂ। ਕਿਸੇ ਸਮੇਂ ਵੀ ਇਹ ਹਮਲਾ ਹੋ ਸਕਦਾ। ਅਮਰੀਕਾ ਦਾ ਰਾਸ਼ਟਰਪਤੀ ਗ੍ਰੀਨਲੈਂਡ ਬਾਰੇ ਵੀ ਸਪਸ਼ਟ ਕਹਿ ਚੁੱਕਾ ਕਿ ਮੈਂ ਇਹਨੂੰ ਕਬਜ਼ੇ 'ਚ ਲੈਣਾ ਹੀ ਲੈਣਾ। ਯਾਨੀ ਕਿ ਨਾਟੋ ਵੀ ਇੱਕ ਤਰ੍ਹਾਂ ਨਾਲ ਪਾਟੋ ਧਾੜ ਵਾਲੇ ਰਾਹ ਪੈ ਚੁੱਕੀ ਆ। ਜਿਹੜੇ ਅਮਰੀਕਾ ਦੇ ਮੁੱਖ ਮਿੱਤਰ, ਜਿਨ੍ਹਾਂ ਬਾਰੇ ਆਪਾਂ ਸੋਚ ਵੀ ਨਹੀਂ ਸੀ ਸਕਦੇ ਕਿ ਵੱਖ ਹੋ ਸਕਦੇ ਆ, ਉਹ ਵੀ ਇਸ ਸਮੇਂ ਵੱਖ ਹੋ ਰਹੇ ਆ। ਉਹਨਾਂ 'ਚ ਕੌਣ ਆ? Canada, Britain, New Zealand, Australia. ਕੱਲ੍ਹ ਪਰਸੋਂ ਦੀ ਖਬਰ ਆ ਰਹੀ ਆ ਕਿ ਕੈਨੇਡਾ ਦਾ ਪ੍ਰਧਾਨ ਮੰਤਰੀ ਚੀਨ ਗਿਆ ਵਪਾਰ ਕਰਨ ਵਾਸਤੇ। ਤੁਹਾਨੂੰ ਜੇ ਯਾਦ ਹੋਵੇ ਤਾਂ ਪਿਛਲੇ 10 ਸਾਲਾਂ ਵਿੱਚ ਕੈਨੇਡਾ ਤੇ ਚੀਨ ਦੇ ਸਬੰਧਾਂ 'ਚ ਬੜੀ ਖਟਾਸ ਸੀ। ਇੱਕ ਦੂਜੇ ਦੇ ਪ੍ਰਮੁੱਖ ਅਧਿਕਾਰੀ ਵੀ ਇਹਨਾਂ ਮੁਲਕਾਂ ਨੇ ਇੱਕ ਸਮੇਂ ਕੈਦ ਕੀਤੇ ਸੀ। ਪਰ ਫਿਰ ਵੀ ਹੁਣ ਜਦੋਂ ਕੈਨੇਡਾ ਨੇ ਵੇਖਿਆ ਕਿ ਅਮਰੀਕਾ ਅੱਖਾਂ ਕੱਢਦਾ ਪਿਆ, ਤਾਂ ਉਹ ਚੀਨ ਵੱਲ ਆ ਗਏ ਤੇ ਚੀਨ ਨੇ ਉਹਨਾਂ ਨੂੰ ਸਪਸ਼ਟ ਕਹਿ ਦਿੱਤਾ ਕਿ ਤੁਸੀਂ ਆਪਣੀ ਆਜ਼ਾਦ ਨੀਤੀ ਬਣਾਓ, ਤੁਹਾਡੀ ਨੀਤੀ ਵਿੱਚ ਅਮਰੀਕਾ ਦਾ ਡਰ ਨਹੀਂ ਹੋਣਾ ਚਾਹੀਦਾ। ਇੰਨਾ ਕੁਛ ਹੋ ਰਿਹਾ ਤੇ ਅਸੀਂ ਕਿੰਨ੍ਹਾਂ ਗੱਲਾਂ ਵਿੱਚ ਉਲਝੇ ਹੋਏ ਆਂ, ਅਸਲੋਂ ਨਿਗੂਣੀਆਂ 'ਚ। ਕੋਈ ਕਹਿ ਰਿਹਾ ਕਿ ਸਾਨੂੰ ਚੋਣਾਂ 'ਚ ਜਿਤਾ ਦਿਓ, ਫਿਰ ਤੁਹਾਡੀਆਂ ਚੰਮਦੀਆਂ ਚੱਲਣਗੀਆਂ। ਕੋਈ ਕੁਛ, ਕੋਈ ਕੁਛ। ਜੇ ਆਪਾਂ ਬੀਤੇ ਕੱਲ੍ਹ ਦੀ ਗੱਲ ਕਰੀਏ ਤਾਂ ਮਾਘੀ ਤੇ ਹੋਈ ਕਾਨਫਰੰਸ 'ਚ ਲੱਖਾ ਸਿਧਾਣਾ ਨੂੰ ਵਾਰਸ ਪੰਜਾਬ ਦੀ ਪਾਰਟੀ 'ਚ ਸ਼ਾਮਲ ਕਰ ਲਿਆ ਗਿਆ, ਜਿਹਦਾ ਕਈ ਜਣੇ ਵਿਰੋਧ ਕਰ ਰਹੇ ਆ ਤੇ ਕਈ ਹੱਕ 'ਚ ਵੀ ਆ। ਇੱਕ ਰਾਮ ਰੌਲਾ ਜ਼ਰੂਰ ਇਹਦੇ ਨਾਲ ਹੋਂਦ 'ਚ ਆ ਗਿਆ, ਜਿਹਦੇ 'ਚ ਅਸੀਂ ਉਲਝ ਗਏ। ਅਸੀਂ ਨਾ ਤਾਂ ਹੱਕ 'ਚ ਆ ਤੇ ਨਾ ਹੀ ਵਿਰੋਧ 'ਚ, ਪਰ ਅਸੀਂ ਇਹ ਜ਼ਰੂਰ ਕਹਿ ਰਹੇ ਹਾਂ ਕਿ ਥੋੜ੍ਹਾ ਜਿਹਾ ਵੱਡਾ ਸੋਚੋ, ਕਿਸੇ ਵੀ ਤਰੀਕੇ ਆਪਣੀ ਇੱਕ ਕੇਂਦਰੀ ਲੀਡਰਸ਼ਿਪ ਸਥਾਪਿਤ ਕਰੋ। ਕੋਈ ਸਮਾਂ ਸੀ ਜਦੋਂ ਅਸੀਂ 18ਵੀਂ ਸਦੀ 'ਚ ਜੰਗ 'ਚ ਸੀ, ਅਸੀਂ ਮੀਰ ਮੰਨੂ ਨਾਲ ਰਲ ਕੇ ਵੀ ਅਬਦਾਲੀ ਨਾਲ ਲੜੇ ਆਂ। ਮੀਰ ਮੰਨੂ ਇੰਨਾ ਵੱਡਾ ਕਾਤਲ ਸੀ ਸਿੱਖਾਂ ਦਾ ਕਿ ਉਹਦੇ ਬਾਰੇ ਲਿਖਿਆ ਹੋਇਆ ਮਿਲਦਾ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ, ਅਸੀਂ ਦੂਣ ਸਵਾਏ ਹੋਏ। ਇੰਨੀ ਵੱਡੀ ਇਤਿਹਾਸਕ ਉਦਾਹਰਣ ਆ। ਅਸੀਂ ਐਸੇ ਸ਼ਖਸ ਨਾਲ ਵੀ ਸਾਂਝ ਪਾਈ ਤਾਂ ਕਿ ਵੱਡੇ ਦੁਸ਼ਮਣ ਨੂੰ ਢਾਇਆ ਜਾ ਸਕੇ। ਇੱਕ ਜਲੰਧਰ ਦਾ ਨਵਾਬ ਸੀ ਅਦੀਨਾ ਬੇਗ, ਬੜੀ ਵਾਰੀ ਸਿੱਖ ਉਹਦੇ ਨਾਲ ਲੜੇ ਤੇ ਬੜੀ ਵਾਰੀ ਉਹਦੇ ਨਾਲ ਰਲ ਕੇ ਵਿਰੋਧੀ ਦੁਸ਼ਮਣ ਨਾਲ ਜੰਗ ਕੀਤੀ। ਕਿਸ ਸਮੇਂ ਕਿਹਦੇ ਨਾਲ ਸਾਂਝ ਪਾਉਣੀ, ਕਿਹਦੇ ਨਾਲ ਲੜਨਾ, ਕੀ ਕਰਨਾ, ਕੀ ਨਹੀਂ ਕਰਨਾ, ਇਸ ਸਾਰੇ ਬਾਰੇ ਫੈਸਲਾ ਕਰਨ ਲਈ ਸਾਡੇ ਕੋਲ ਕੇਂਦਰੀ ਲੀਡਰਸ਼ਿਪ ਹੋਵੇ। ਸਮੇਂ ਦੀ ਲੋੜ ਆਏ ਕਿ ਸਾਡੀ ਲੀਡਰਸ਼ਿਪ ਸਾਡੇ ਫੈਸਲੇ ਲਵੇ, ਤਾਂ ਜੋ ਜਿਹੜਾ ਇਹ ਇੰਨਾ ਵੱਡਾ ਉਥਲ ਪੁਥਲ ਦਾ ਦੌਰ ਆ, ਜਿਹਦੇ 'ਚ ਪਤਾ ਹੀ ਨਹੀਂ ਲਗ ਰਿਹਾ ਕਿ ਕਦੋਂ ਕੀ ਹੋ ਜਾਣਾ, ਇਹਦੇ ਚੋਂ ਅਸੀਂ ਸਾਬਤੇ ਬਚ ਕੇ ਨਿਕਲ ਸਕੀਏ, ਸਿਰਫ ਸਾਬਤੇ ਬਚ ਕੇ, ਕਿਉਂਕਿ ਪ੍ਰਾਪਤੀ ਕਰਨੀ ਤਾਂ ਬੜੀ ਦੂਰ ਦੀ ਗੱਲ ਲੱਗਦੀ ਇਸ ਸਮੇਂ 'ਚ, ਕਿਉਂਕਿ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਆਪਾਂ ਬਹੁਤ ਕੁਝ ਫਿਰ ਤੋਂ ਗਵਾ ਦੇਣਾ। 1820 ਵਿੱਚ ਚੀਨ ਦੁਨੀਆ ਤੇ ਇੱਕ ਬਹੁਤ ਵੱਡੀ ਤਾਕਤ ਸੀ, ਇੰਨੀ ਵੱਡੀ ਕਿ ਸੰਸਾਰ ਦੀ ਕੁੱਲ GDP ਦਾ ਸਭ ਤੋਂ ਵੱਡਾ ਹਿੱਸਾ ਚੀਨ ਦਾ ਸੀ। 1840 ਚ ਇੱਕ ਛੋਟੇ ਜਿਹੇ ਮੁਲਕ ਬ੍ਰਿਟੇਨ ਨੇ ਆ ਕੇ ਚੀਨ ਨੂੰ ਨੱਪ ਲਿਆ, ਯਾਨੀ ਕਿ 1840 ਚ ਚੀਨ ਨੱਪਿਆ ਗਿਆ ਤੇ 1849 ਚ ਖਾਲਸਾ ਰਾਜ ਨੱਪਿਆ ਗਿਆ। ਉਸ ਸਮੇਂ ਵੀ ਅੱਜ ਵਾਂਗ ਹੱਦਾਂ ਸਰਹੱਦਾਂ ਬਦਲੀਆਂ ਸੀ। 29 ਮਾਰਚ 1849 ਨੂੰ ਬ੍ਰਿਟੇਨ ਨੇ ਲਾਹੌਰ 'ਚ ਆਪਣਾ ਝੰਡਾ ਝੁਲਾ ਦਿੱਤਾ ਸੀ ਕਿ ਪੰਜਾਬ ਅੱਜ ਤੋਂ ਬਾਅਦ ਬ੍ਰਿਟਿਸ਼ ਰਾਜ ਦਾ ਹਿੱਸਾ। ਫਿਰ ਲਗਭਗ 100 ਸਾਲ ਬਾਅਦ 1947 'ਚ ਫਿਰ ਹੱਦਾਂ ਸਰਹੱਦਾਂ ਬਦਲੀਆਂ, ਜਦੋਂ ਭਾਰਤ ਤੇ ਪਾਕਿਸਤਾਨ ਦੋ ਮੁਲਕ ਬਣੇ। 1849 'ਚ ਅਸੀਂ ਰਾਜ ਗਵਾਇਆ ਤੇ 1947 'ਚ ਅਸੀਂ ਬਹੁਤ ਵੱਡਾ ਖਿੱਤਾ ਗਵਾ ਲਿਆ, ਜਿਹਦੇ ਤੇ ਸਾਡਾ ਦਾਅਵਾ ਹੀ ਅੱਜ ਖਤਮ ਹੋ ਚੁੱਕਾ। ਅਸੀਂ ਉਹਦੇ ਤੇ ਹੁਣ ਦਾਅਵਾ ਨਹੀਂ ਕਰ ਸਕਦੇ। ਇਹ ਨਾ ਹੋਵੇ ਕਿ ਨਿੱਕੀਆਂ ਨਿੱਕੀਆਂ ਗੱਲਾਂ ਤੇ ਆਪਸ 'ਚ ਖਹਿੰਦੇ ਖੈਬੜਦੇ ਇਸ ਅਦਲੋ ਬਦਲ 'ਚ ਅਸੀਂ ਇਹ ਵੀ ਗਵਾ ਬਹੀਏ। ਇਉਂ ਸਮਝੋ ਕਿ 1947 ਦੁਬਾਰਾ ਆ ਰਹੀ ਆ, ਵਾਪਰਨੀ ਆ, ਕੁਛ ਨਾ ਕੁਛ ਵੱਡਾ ਹੋਣਾ ਤੇ ਵਾਪਰਨਾ ਇਹ ਤੈਅ ਆ। ਸਮਝੋ, ਸੋਚੋ, ਵਿਚਾਰੋ, ਕੁਛ ਵੀ ਕਰੋ, ਇਸ ਹੋਣੀ ਨੂੰ ਟਾਲੋ। ਨੌਜਵਾਨ ਵੀਰਾਂ ਨੂੰ ਬੇਨਤੀ ਆ, ਜਿਹੜੇ ਪੜ੍ਹੇ ਲਿਖੇ ਆ, ਜਿਹੜੇ ਸਿੱਖ ਬੁੱਧੀਜੀਵੀ ਆ, ਉਹਨਾਂ ਅੱਗੇ ਵੀ ਬੇਨਤੀ ਆ ਕਿ ਉਹ ਵੀ ਅੱਗੇ ਆਉਣ, ਗਾਈਡ ਕਰਨ, ਤਾਂ ਜੋ ਸਾਡੇ ਤਖਤਾਂ ਨੂੰ ਜਿਹੜੀਆਂ ਜੋਕਾਂ ਚੰਬੜੀਆਂ ਕਿਸੇ ਵੀ ਤਰੀਕੇ, ਉਹਨਾਂ ਤੋਂ ਕੌਮ ਦਾ ਖਹਿੜਾ ਛੁਡਾ ਕੇ ਭਵਿੱਖਮਈ ਵਿਉਂਤਬੰਦੀ ਕੀਤੀ ਜਾਵੇ। ਜੇ ਇੰਨਾ ਕੁ ਕਰਨ ਵਿੱਚ ਵੀ ਆਪਾਂ ਅਸਫਲ ਹੁੰਦੇ ਹਾਂ, ਤਾਂ ਸਾਡੀ ਬੇੜੀ ਡੁੱਬਣੋਂ ਕੋਈ ਨਹੀਂ ਬਚਾ ਸਕਦਾ।